ਹਾਂਜੀ, ਇਹ ਵਾਲੇ ਕੈਮਰਿਕ Cotton ਦੇ ਸੂਟ ਆਉਣਗੇ, ਸ਼ਰਟ ਦੇ ਉੱਪਰ ਵਰਕ ਆਏਗਾ ਤੇ ਨਾਲ ਪਲੇਨ ਬਾਟਮ ਆਏਗੀ, ਨਾਲ ਪਿਓਰ ਦਾ ਦੁਪੱਟਾ ਰਹੇਗਾ। ਪ੍ਰਾਈਸ ਮੈਂਸ਼ਨ ਹੈ। ਸ਼ੰਕਰ ਬ੍ਰਾਂਡ ਦੇ ਸੂਟ ਰਹਿਣਗੇ ਇਹ ਵਾਲੇ। ਇਹ ਵਾਲੇ ਕੋਡ ਸੈੱਟ ਆਉਣਗੇ ਜੀ, Cotton ਦੇ ਸਟਿਚ ਆਉਣਗੇ। ਇਹਦੇ ਵਿੱਚ size X L, X L, double X L ਰਹੇਗਾ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਕੋਈ ਵੀ ਇਹਦੇ ਵਿੱਚੋਂ ਕੋਡ ਸੈੱਟ ਤੁਸੀਂ ਆਰਡਰ ਕਰ ਸਕਦੇ ਹੋ ਆਨਲਾਈਨ ਤੇ ਸਟਿਚ ਆਉਣਗੇ ਜੀ ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਦੀ। ਇਹ ਵਾਲੇ ਵੀ ਸ਼ੰਕਰ ਬ੍ਰਾਂਡ ਦੇ Cotton ਦੇ ਸੂਟ ਆਉਣਗੇ, ਵਰਕ ਆਏਗਾ ਜੀ ਸ਼ਰਟ ਦੇ ਉੱਪਰ ਤੇ ਨਾਲ ਪਲੇਨ ਬਾਟਮ, ਨਾਲ ਪਿਓਰ ਦਾ ਦੁਪੱਟਾ ਰਹੇਗਾ ਇਹਨਾਂ ਦੇ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ। ਇਹ ਵਾਲੇ ਪਿਓਰ Cotton ਦੀ ਸ਼ਰਟ ਆਏਗੀ, ਰਿਓਨ ਦੀ ਬਾਟਮ ਆਏਗੀ ਤੇ ਨਾਲ ਇਹਨਾਂ ਦੇ ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ ਜੀ। ਪਾਕਿਸਤਾਨੀ ਸਟਾਈਲ ਵਰਕ ਇਹਨਾਂ ਦੇ ਉੱਪਰ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਮੈਚਿੰਗ ਸੂਟ ਰਹਿਣਗੇ, ਨਾਲ ਦੁਪੱਟਾ ਸ਼ਿਫੋਨ ਦਾ ਰਹੇਗਾ। ਪ੍ਰਾਈਸ ਮੈਂਸ਼ਨ ਕੀਤੇ ਹੋਏ ਨੇ ਜੀ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। ਜੋ ਇਹ summer collection ਬਹੁਤ ਜ਼ਿਆਦਾ ਸੋਹਣੀ ਹੈ, ਡੇਲੀ ਵੀਅਰ ਵਾਸਤੇ ਵਾਲੇ ਤੁਸੀਂ ਇਹ ਵਾਲੇ ਸੂਟ ਆਰਡਰ ਕਰ ਸਕਦੇ ਹੋ ਤੇ WhatsApp order number ਦਿੱਤਾ ਹੁੰਦਾ ਜੀ। Thank you.